ਮੈਂ ਤੁਹਾਡਾ ਆਪਣਾ Nirmal Patwari ਕਾਨੂੰਗੋ। ਸੋ ਅੱਜ ਅਸੀਂ ਤੁਹਾਡੇ ਨਾਲ ਜਿਹੜੀ ਲਾਈਵ ਹੋਣ ਦਾ ਪ੍ਰੋਗਰਾਮ ਰੱਖਿਆ ਸੀਗਾ, ਜੋ ਮਾਲ ਮਹਿਕਮੇ ਦੇ ਕੰਮਾਂ ਬਾਰੇ ਤੁਹਾਡੇ ਵੱਖ-ਵੱਖ ਸਵਾਲ ਨੇ, ਜੋ ਅਸੀਂ ਅਹ, Nirmal Patwari YouTube channel ਤੇ ਸਾਡਾ ਅਹ, ਜੋ ਵੀਡੀਓ ਪਾਈਆਂ, ਦਸ ਵੀਡੀਓ ਪਾਈਆਂ ਸਾਡੀਆਂ, ਸ਼ਾਰਟ ਵੀਡੀਓ ਦੋ। ਸੋ ਇਸ ਮਹਿਕਮੇ ਦੇ ਅਹ, ਕੰਮਾਂ ਨਾਲ ਰਿਲੇਟਡ ਜਿਹੜੀਆਂ ਆਪਾਂ ਅੱਜ ਲਾਈਵ ਗੱਲਾਂ ਕਰਾਂਗੇ, ਤੁਹਾਡੇ ਸਵਾਲਾਂ ਦੇ ਜਿਹੜੇ ਜਵਾਬ ਹੈ ਉਹ ਵੀ ਨਾਲ ਨਾਲ ਦੇਵਾਂਗੇ। ਸੋ ਅਸੀਂ ਅਹ, ਤੁਹਾਡਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਸੋ ਬਹੁਤ ਸਾਰੇ ਜਿਹੜੇ ਅਹ, ਸਾਡੇ ਪਿਆਰੇ ਮਿੱਤਰਾਂ ਨੇ ਅਹ, ਜੋ ਮੈਂ ਉਹਨਾਂ ਦੇ ਕਮੈਂਟ ਹੈ ਜਿਹੜੇ ਉਹਨਾਂ ਨੇ ਅਹ, ਜਿਹੜੇ ਹੈਗੇ ਹੈ, ਅਹ, ਪਿਛਲੇ ਲਾਈਵ ਦੇ ਵਿੱਚ ਉਹਨਾਂ ਨੇ ਜਿਹੜੇ ਕੀਤੇ ਸੀ, ਸੋ ਅਹ, ਉਹਨਾਂ ਦੇ ਅਸੀਂ ਜਿਹੜੇ ਜਵਾਬ ਦੇਣ ਦੀ ਅਹ, ਕੋਸ਼ਿਸ਼ ਕੋਸ਼ਿਸ਼ ਕਰਾਂਗੇ। ਔਰ ਇੱਕ ਮਿੰਟ ਅਹ, ਦੇਖੀਏ, ਸੌਰੀ, ਅਨੇਬਲ ਟੂ। ਸੋ ਅਸੀਂ ਅਹ, ਜਿਹੜੇ ਪਹਿਲੇ ਲਾਈਵ ਦੇ ਵਿੱਚ ਅਹ, ਸਾਡੇ ਜਿਹੜੇ ਆਏ ਹੈ ਉਹ ਅਹ, ਸਾਡੇ ਬਹੁਤ ਸਾਰੇ ਪਿਆਰੇ ਅਹ, ਜਿਹੜੇ ਮਿੱਤਰਾਂ ਦੇ ਮਤਲਬ ਜਿਹੜੇ ਸ- ਸਵਾਲ ਸੀਗੇ ਵੱਖ-ਵੱਖ, ਉਹ ਅਸੀਂ ਕੁਝ ਜਿਹੜੇ ਕਰੂਸ਼ਲ ਸਵਾਲ ਸੀਗੇ ਉਹ ਨੋਟ ਕੀਤੇ ਹੈ। ਜਿਨ੍ਹਾਂ ਨੇ ਵੀ ਕਮੈਂਟ ਕੀਤੇ ਹੈ ਔਰ ਇਹਨਾਂ ਵੀਡੀਓ ਨੂੰ ਲਾਈਕ ਕੀਤਾ ਹੈ, ਸ਼ੇਅਰ ਕੀਤਾ ਹੈ, ਸਬਸਕ੍ਰਾਈਬ ਕੀਤਾ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਮੈਂ ਇੱਕ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਜਿਹੜੀ ਅੱਜ ਗੱਲ ਇਸ ਲਾਈਵ ਦੇ ਵਿੱਚ ਕਰਨ ਲੱਗੇ ਹਾਂ। ਇਸ ਤੋਂ ਬਾਅਦ ਤੁਹਾਡੇ ਸਵਾਲ ਦੇਖ ਕੇ ਆਪਾਂ ਫੋਨ ਦੇ ਉੱਪਰ ਇੱਕ ਵੀ ਚੈੱਕ ਕਰ ਲਈ, ਫੋਨ ਤੇ ਸਵਾਲ ਜਿਹੜੇ ਹੋਣਗੇ ਉਹ ਤੁਹਾਨੂੰ ਨਾਲ ਦੀ ਨਾਲ ਉਹਦੇ ਜਵਾਬ ਵੀ ਦੇਵਾਂਗੇ, ਕੋਸ਼ਿਸ਼ ਕਰਾਂਗੇ। ਜਿਹੜੀ ਮਾਨਯੋਗ Honourable Supreme Court of India, ਉਹਨਾਂ ਨੇ ਇੱਕ ਰੂਲਿੰਗ ਜਿਹੜੀ ਆਈ ਹੈ, ਹੁਣੇ ਨਵੀਂ ਆਈ ਹੈ, ਥੋੜੇ ਦਿਨ ਹੋਏ ਹੈ। ਸੋ ਉਹਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਅਹ, ਇਹ ਕਿਹਾ ਹੈ ਕਿ ਜਿਹੜੀ ਰਜਿਸਟ੍ਰੇਸ਼ਨ ਹੈ, ਕਿਸੇ ਵੀ ਡਾਕੂਮੈਂਟ ਦੀ ਜਿਹੜੀ ਰਜਿਸਟ੍ਰੇਸ਼ਨ ਹੈ, ਉਹ ਮਤਲਬ ਮਾਲਕੀ ਦਾ ਸਬੂਤ ਨਹੀਂ ਕੱਲੀ ਰਜਿਸਟ੍ਰੇਸ਼ਨ। ਇਸ ਤੋਂ ਪਹਿਲਾਂ, ਇਹ ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਆਉਣ ਤੋਂ ਪਹਿਲਾਂ ਜਿਹੜੀ ਰਜਿਸਟ੍ਰੇਸ਼ਨ ਪੱਕੀ ਮਾਲਕੀ ਜਿਹੜੀ ਮੰਨ- ਮੰਨੀ ਜਾਂਦੀ ਸੀ। ਸੋ ਉਹਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਅਹ, ਚਾਰ ਪੰਜ ਚੀਜ਼ਾਂ ਜਿਹੜੀਆਂ ਬਹੁਤ ਮੈਂਡੇਟਰੀ ਕੀਤੀਆਂ ਵੀ ਫਸਟ ਜਿਹੜੀ ਹੈ ਰਜਿਸਟ੍ਰੇਸ਼ਨ, ਜਿਹੜੀ ਰਜਿਸਟ੍ਰੇਸ਼ਨ ਜਿਹੜੀ ਫਸਟ ਮਤਲਬ ਇੱਕ ਜਿਹੜਾ ਇਹ ਪ੍ਰੋਸੈਸ ਦਾ ਹਿੱਸਾ ਹੈ। ਜਿਵੇਂ ਆਪਾਂ ਖੇਤ ਦੇ ਵਿੱਚ ਕੋਈ ਕਣਕ ਬੀਜਦੇ ਹਾਂ ਜਾਂ ਕੋਈ ਸ਼ੁਰੂ ਕਰਦੇ ਹਾਂ, ਸੋ ਆਪਾਂ ਉਹ ਵਾਹਣ ਨੂੰ ਪਾਣੀ ਲਗਾਉਂਦੇ, ਵਾਹੁੰਦੇ ਹਾਂ ਤੇ ਉਹ 'ਚ ਕਣਕ ਬੀਜ ਦਿੰਦੇ ਹਾਂ, ਉਹ ਪਹਿਲਾ ਪ੍ਰੋਸੈਸ ਹੈ। ਤੇ ਉਸ ਤੋਂ ਬਾਅਦ ਉਹ ਸਪਰੇਅ ਕਰਕੇ ਵੱਡੀ ਹੁੰਦੀ, ਪਾਣੀ ਲਾਉਂਦੇ ਆ, ਫਿਰ ਉਹ ਪੱਕ- ਪੱਕਦੀ ਹੈ। ਸੋ ਜਿੰਨੇ ਇਹ ਪ੍ਰੋਸੈਸ ਜਿਵੇਂ ਇਸ ਕਣਕ ਦੀ ਫਸਲ 'ਚ ਪ੍ਰੋਸੈਸ ਹੈ, ਸੋ ਸੁਪਰੀਮ ਕੋਰਟ ਨੇ, ਮਾਨਯੋਗ ਸੁਪਰੀਮ ਕੋਰਟ ਨੇ ਜਿਹੜੀ ਰਜਿਸਟ੍ਰੇਸ਼ਨ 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 ਨੂੰ ਰਜਿਸਟ੍ਰੇਸ਼ਨ ਨੰਬਰ ਪਹਿਲਾ ਵੀ ਇਹਨੂੰ ਉਹ- ਉਸ ਪੱਕੀ ਮਾਲਕੀ ਦਾ ਪਹਿਲਾ ਜਿਹੜਾ ਜਿਹੜਾ ਉਹਦਾ ਹਿੱਸਾ ਹੈ। ਦੂਜਾ ਹਿੱਸਾ ਨਾਲ ਇਹਦੇ ਮੰਨਿਆ ਕਿ ਟਾਈਟਲ ਡੀਡ, ਕੋਈ ਵੀ ਟਾਈਟਲ ਡੀਡ।